ਲੜਦਾ ਰਿਹਾ, ਬੁਰੀ ਤਰ੍ਹਾਂ ਨਾਲ ਨਿਰਾਸ਼ ਵੀ ਹੁੰਦਾ ਰਿਹਾ। ਬੜੇ ਵਾਰੀ ਮਨ 'ਚ ਆਇਆ ਆਤਮ ਹੱਤਿਆ ਕਰ ਜਾਂ ਇਹਦੇ ਨਾਲ ਤਾਂ। ਕਰਜ਼ਾ ਸਿਰ ਚੜ੍ਹਦਾ ਗਿਆ, 30-32 ਲੱਖ ਦਾ ਕਰਜ਼ਾਈ ਹੋ ਗਿਆ। ਘਰ ਦੇ ਬੁਲਾਉਣੋਂ ਹਟ ਗਏ, ਮਾਂ ਮੈਨੂੰ ਮੇਰੀ ਬੁਲਾਉਣੋਂ ਹਟ ਗਈ। ਆੜ੍ਹਤੀਆਂ ਨੇ 10,000 ਰੁਪਏ ਪਿੱਛੇ ਮੈਨੂੰ ਦੁਕਾਨ 'ਚੋਂ ਕੱਢਤਾ, ਪੈਸੇ ਲੈਣ ਗਿਆ, ਜਿਹੜਾ ਕਿ ਮੈਂ ਆਹ 2 ਲੱਖ ਮਹੀਨੇ ਦਾ ਕਮਾਉਂਦਾ ਸੀ। ਤੇ ਮਹਿੰਗੀ ਗੱਡੀ ਰੱਖਣੀ, ਮਹਿੰਗਾ ਮੋਬਾਈਲ, ਮਹਿੰਗੇ ਬ੍ਰਾਂਡਡ ਕੱਪੜੇ।
ਹੂੰ ਹੂੰ
ਸਾਰੇ ਕਚਹਿਰੀ ਮੁਕਤਸਰ ਦੇ ਵਿੱਚੋਂ ਸਭ ਤੋਂ ਪਹਿਲਾਂ ਮੈਂ ਮੋਬਾਈਲ ਲੈ ਕੇ ਆਇਆ ਸੀ। ਜੇ ਕਿਸੇ ਨੇ ਕੋਈ ਪ੍ਰੋਗਰਾਮ ਕਰਾਉਣਾ ਸੀ, ਜਗਰਾਤਾ ਕਰਾਉਣਾ ਜੀ, ਟੂਰਨਾਮੈਂਟ ਕਰਾਉਣਾ, ਵਕੀਲ ਸਾਹਿਬ ਦਿਓ ਕੁਛ। ਮੈਂ ਕਹਿੰਦਾ ਕਿੰਨੇ? ਮੈਂ ਕਹਿਣਾ 1-100 ਰੁਪਏ ਦੀ ਪਰਚੀ ਕੱਟ ਦਈਏ। ਤੇ ਮੈਂ ਕਹਿੰਦਾ ਯਾਰ ਬਸ ਤੂੰ ਆਹ ਫੜ 5000 ਰੁਪਈਆ। ਐਂ ਵੰਡਦਾ ਹੁੰਦਾ ਸੀ ਮੈਂ ਪੈਸੇ। ਤੇ ਉਹ 10,000 ਪਿੱਛੇ ਜਲੀਲ ਹੋ ਕੇ ਨਿਕਲਿਆ। ਸਤਪਾਲ ਭਾਗਮਲ ਕਹਿੰਦਾ ਮੇਰੀ ਆੜ੍ਹਤ ਸੀਗੀ। ਉਹ ਸੋਚਿਆ ਯਾਰ ਜ਼ਿੰਦਗੀ 'ਚ ਆਹ ਦਿਨ ਵੀ ਦੇਖਣੇ ਸੀ। ਤੇ ਬਹੁਤ ਸਫ਼ਰ ਪੇਨਫੁਲ ਰਿਹਾ, ਕੋਈ ਲੰਬੀ ਸਟੋਰੀ ਹੈ ਤੇ ਬਹੁਤ ਪੇਨਫੁਲ ਰਿਹਾ।
ਕਹੀ ਨਾਲ ਤਾਂ ਮੈਂ ਖੁਦ ਦੇਖਿਆ ਉੱਥੇ ਵੀਰ ਹੋਣੀ, ਜਿੱਦੇ ਅਸੀਂ ਆਏ ਹਾਂ ਜੀ, ਤੁਸੀਂ ਕਹੀ ਨਾਲ ਪੱਟ ਰਹੇ ਸੀਗੇ ਮਿੱਟੀ।
ਹਾਂ ਹਾਂ, ਤੇ
ਹਾਂਜੀ, ਸਾਨੂੰ ਸੀ ਵੀ ਇਹੀ ਹੈ ਕਮਲਜੀਤ ਸਿੰਘ ਜੀ। ਹਾਂਜੀ।
ਆਹ ਹੱਥਾਂ ਤੇ ਆਟਾ ਅੱਜ ਵੀ ਹੁਣ ਵੀ ਜਦੋਂ ਮਰਜ਼ੀ, ਬਸ ਕੱਲ੍ਹ ਐਤਵਾਰ ਰੱਖਿਆ ਹੋਇਆ ਤੇ ਐਤਵਾਰ ਇੱਕੋ ਦਿਨ ਹੀ ਮਿਲਦਾ, ਬਾਕੀ ਦਿਨ ਤਾਂ ਮੈਂ ਲਿਬੜਿਆ ਹੋਊਂਗਾ, ਸਿਆਣੀ ਨਹੀਂ ਆਉਂਦੀ। ਬੜੇ ਲੋਕ ਆ ਕੇ ਪੁੱਛ ਲੈਂਦੇ ਆ ਇਹ ਸਾਨੂੰ ਮਿਲਦਾ, ਮੈਂ ਕਹਿੰਦਾ ਅੱਗੇ ਟੱਪ ਜਾਓ।
ਗੁੜੀਆ, ਚਾਹ ਪੀ ਲੋ।
ਅੱਛਾ, ਫਿਰ ਪੈਲੀ ਇੱਧਰ ਸ਼ੁਰੂ ਤੋਂ ਹੀ ਰੇਤਲੀ ਸੀ ਜੀ?
ਹਾਂ, ਪਹਿਲੀ ਰੇਤਲੀ ਸੀ। ਤੇ ਚਾਂਦੀ ਉਹ ਕੋਈ ਗੱਡੀ ਆਈ ਆ ਬੱਲੀ ਦੇਖੀ।
ਬਾ ਮੈਂ ਲਖਵਿੰਦਰ ਹੋਰਾਂ ਨੂੰ ਚਾਹ ਫੜਾ ਕੇ ਜਾਵਾਂ ਉਧਰ।
ਹਾਂ, ਤੂੰ ਉਹਨੂੰ ਇੱਧਰ ਮੇਨ ਗੇਟ ਭੇਜ ਦੇ, ਉਹ ਕੋਈ ਪਹਿਲਾਂ ਆਇਆ ਹੋਣਾ, ਆਪ ਨੂੰ ਪਤਾ ਹੋਣਾ ਮੈਨੂੰ ਛੋਟਾ ਗੇਟ ਹੈਗਾ।
ਠੀਕ ਹੈ, ਠੀਕ।
ਫਿਰ ਤੁਸੀਂ ਇਹਨੂੰ ਹੌਲੀ ਹੌਲੀ ਸਟੈਪ ਬਾਈ ਸਟੈਪ ਸਾਰੀ ਚੇਂਜ ਲਿਆਂਦੀ।
ਫਿਰ ਮੈਂ ਨਾ ਨਿਕਲ ਪਿਆ। ਉਦੋਂ ਮੈਂ ਕੁਦਰਤੀ ਖੇਤੀ ਕੀਤੀ ਹੈ 10 ਸਾਲ। ਇੱਕ ਤਾਂ ਮੇਨ ਸਟਰੀਮ ਹੈ ਜਿਹੜੀ ਸਾਡੀ ਕੈਮੀਕਲ ਫਾਰਮਿੰਗ ਹੈ, ਇੱਕ ਉਹਦਾ ਸੁਧਰਿਆ ਹੋਇਆ ਰੂਪ ਹੈਗਾ ਆਰਗੈਨਿਕ ਫਾਰਮਿੰਗ, ਜਿਹਦੇ ਵਿੱਚ ਲੋਕ ਮੱਛਰਦਾਨੀਆਂ ਜਿਹੀਆਂ ਲਾ ਲੈਂਦੇ ਆ ਪੋਲੀ ਹਾਊਸ 'ਚ, ਉਹਦੇ ਵਿੱਚ ਐਗਰੋ ਇਨਪੁਟਸ ਬਾਹਰ ਤੋਂ ਲੈ ਕੇ ਪਾਉਂਦੇ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਕੋਈ ਸੁੰਡੀ ਪੈ ਗਈ ਤਾਂ ਐਗਰੋ ਸਪਰੇਅ ਆ ਕੰਪਨੀਆਂ ਦੀਆਂ, ਫਰਟੀਲਾਈਜ਼ਰ ਵੀ ਬਾਹਰ ਤੋਂ ਲੈ ਕੇ ਪਾਉਣੀ, ਉਹ ਆਰਗੈਨਿਕ ਫਾਰਮਿੰਗ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਉਸ ਤੋਂ ਅਗਲੀ ਖੇਤੀ ਦਾ ਇੱਕ ਮਾਡਲ ਹੈਗਾ ਨੈਚੁਰਲ ਫਾਰਮਿੰਗ, ਜਿਹੜੀ ਮੈਂ ਕੀਤੀ ਹੈ 10 ਸਾਲ, 13 ਤੋਂ ਲੈ ਕੇ ਮੈਂ 23 ਤੱਕ ਕੀਤੀ ਹੈ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਉਹਦੇ ਵਿੱਚ ਤੁਸੀਂ ਬਾਹਰ ਤੋਂ ਲੈ ਕੇ ਕੁਛ ਨਹੀਂ ਪਾਉਣਾ, ਤੁਸੀਂ ਆਪਦੀ ਖੱਟੀ ਲੱਸੀ ਦੀ ਸਪਰੇਅ ਬਣਾ ਲਓ, ਅੱਕ ਦੇ ਸਪਰੇਅ ਘੋਲ ਤਿਆਰ ਕਰ ਲਓ, ਬੀਜ ਤੁਹਾਡੇ ਆਪਣੇ ਆ, ਸਾਰਾ ਸਮਾਨ ਤੁਹਾਡਾ ਆਪਣਾ ਹੈ, ਕੁਛ ਵੀ ਤੁਸੀਂ ਬਾਜ਼ਾਰੋਂ ਨਹੀਂ ਲੈਣਾ, ਪੈਦਾ ਕਰਨਾ ਤੇ ਵੇਚ ਦੇਣਾ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਮੈਂ ਇਸ ਮਾਡਲ ਤੇ ਕੰਮ ਕੀਤਾ 10 ਸਾਲ। 10 ਸਾਲਾਂ ਬਾਅਦ ਮੈਂ ਸਮਝ ਪਾਇਆ ਕਿ ਇਹ ਤਾਂ ਬਹੁਤ ਖਤਰਨਾਕ ਹੈ ਕੁਦਰਤੀ ਖੇਤੀ। ਇਸ ਤੋਂ ਵੀ ਅਗਲੀ ਇੱਕ ਸਟੇਜ ਹੈ, ਉਹਨੂੰ ਨਾਮ ਦਿੱਤਾ ਜਾਂਦਾ ਟਿਕਾਊ ਖੇਤੀ। ਮੈਂ ਹੀ ਨਾਮ ਦਿੱਤਾ ਟਿਕਾਊ ਖੇਤੀ, ਸਸਟੇਨੇਬਲ ਐਗਰੀਕਲਚਰ।
ਠੀਕ ਹੈ ਜੀ।
ਅੱਜ ਮੈਂ ਉਹ ਕਰ ਰਿਹਾ ਪਿਛਲੇ 2 ਸਾਲਾਂ ਤੋਂ, 2024 ਤੋਂ।
ਹਾਂਜੀ।
ਮੈਂ ਜਨਵਰੀ 2023 ਦੇ ਅਖੀਰ 'ਚ ਮੈਂ ਸਮਝ ਗਿਆ ਸੀ, ਜਨਵਰੀ 2024 ਤੋਂ ਮੈਂ ਟਿਕਾਊ ਖੇਤੀ ਕਰ ਰਿਹਾ।
ਟਿਕਾਊ ਹੈ।
ਹਾਂ, ਟਿਕਾਊ ਖੇਤੀ ਬਹੁਤ ਟੇਢਾ ਸਮਝਣ ਵਾਲਾ ਵਿਸ਼ਾ ਹੈ।
ਪਰ ਸੌਰੀ, ਮੈਂ ਤੁਹਾਨੂੰ ਇੰਟਰਪਟ ਕਰ ਰਿਹਾ ਵੀ ਕਿਵੇਂ ਕੀ ਉਹਦੀ ਜਿਹੜੀ ਨੈਚੁਰਲ ਖੇਤੀ ਸੀ, ਉਹਦਾ ਕੀ ਡਰਾਬੈਕ ਸੀ?
ਉਹਦੀ ਡਰਾਬੈਕ ਕੀ ਹੈ? ਉਹਦੀ ਡਰਾਬੈਕ ਕੀ ਹੈ?
ਹਾਂਜੀ।
2020 ਦੇ ਵਿੱਚ ਜਦੋਂ ਲਾਕਡਾਊਨ ਜਿਹਾ ਲੱਗਿਆ ਹੈ ਤੇ ਉਸ ਸਮੇਂ ਜ਼ੂਮ ਮੀਟਿੰਗਾਂ ਹੋਣ ਲੱਗ ਪਈਆਂ ਤੇ ਮੈਂ ਇੱਕ ਜ਼ੂਮ ਮੀਟਿੰਗ ਜੀ ਸੀ 2021 ਸ਼ਾਇਦ ਸੀ ਕਿ 22 ਦੇ ਵਿੱਚ ਆਸ-ਪਾਸ ਦੀ ਸੀਗੀ। ਆ ਯਾਰ ਆਹ ਕਤੀੜ ਜੇ ਦੇਖੀ ਕੱਕੜ ਉਹ ਭਜਾ ਉਹਨਾਂ ਨੂੰ ਸਾਲੇ ਕਿੰਨੇ ਫਿਰਦੇ ਇਕੱਠੇ ਹੋਏ।
ਇਹ ਬਾਹਰੋਂ ਆ ਗਏ।
ਤਾਂ ਉਹ ਜ਼ੂਮ ਮੀਟਿੰਗ ਜਿਹੜੀ ਸੀ ਤੇ ਉਹਦੇ ਵਿੱਚ ਇੱਕ ਮੀਟਿੰਗ ਦੇ ਦੌਰਾਨ ਕੁਝ ਇੰਟਰਨੈਸ਼ਨਲ ਲੈਵਲ ਤੇ ਜਿਹੜੇ ਪੰਜਾਬੀ ਜ਼ਿਆਦਾ ਸਮਝਦਾਰ ਪੜ੍ਹੇ ਲਿਖੇ ਸਾਇੰਟਿਸਟ ਟਾਈਪ ਲੋਕ ਸੀ, ਕੁਝ ਵੱਖਰਾ ਕਰਨ ਵਾਲੇ ਆਪਣੇ ਫੀਲਡ ਦੇ, ਉਹਨਾਂ ਦੀ ਇੱਕ ਜ਼ੂਮ ਮੀਟਿੰਗ ਸੀ। ਮੈਨੂੰ ਵੀ ਉਹਦੇ 'ਚ ਉਹਨਾਂ ਨੇ ਇਨਵਾਈਟ ਕਰ ਲਿਆ ਤੇ ਮੈਂ ਵੀ ਉਹਦੇ 'ਚ ਹੋਇਆ ਤੇ ਮੈਂ ਆਪਣੇ ਕਹਿੰਦੇ ਕੰਮ ਬਾਰੇ ਦੱਸ ਕੀ ਹੈ।
ਅੱਛਾ ਜੀ।
ਮੇਰਾ ਉਸ ਸਮੇਂ ਤੱਕ ਨਾਮ ਬਣ ਗਿਆ ਸੀਗਾ, ਮੇਰੀਆਂ ਵੀਡੀਓ ਵੂਡੀਓ ਚੱਲ ਗਈਆਂ ਸੀ, ਲੋਕ ਮੈਨੂੰ ਜਾਣਨ ਲੱਗ ਪਏ ਸੀ।
ਹਾਂ। ਠੀਕ ਹੈ ਜੀ।
ਮੈਨੂੰ ਕਹਿੰਦੇ ਵੀ ਤੂੰ ਦੱਸ ਤੇਰਾ ਕੰਮ ਕੀ ਕਰਦਾ ਤੂੰ। ਮੈਂ ਆਪਦਾ ਖੇਤ ਦਿਖਾਇਆ ਤੇ ਮੈਂ 10 ਸਾਲਾਂ ਤੋਂ ਲੱਗਿਆ ਹੋਇਆ, ਕੁਦਰਤੀ ਖੇਤੀ ਕਰ ਰਿਹਾ।
ਹਾਂ। ਹਾਂਜੀ।
ਉਹ ਮੇਰੀ ਸੁਣਨ ਤੋਂ ਬਾਅਦ ਲੋਕਾਂ ਨੂੰ ਚੰਗਾ ਲੱਗਿਆ, ਵਧੀਆ ਖੇਤ ਖੂਤ ਬਣਿਆ ਹੋਇਆ ਸਾਰਾ, ਮੇਰੀ ਸਾਰੀ ਸਾਡਾ ਸੈਕਰੀਫਾਈਸ ਹੈ।
ਠੀਕ ਹੈ ਜੀ।
ਹਾਂ,
ਅੱਛਾ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ। ਉਹ ਸਤਿ ਸ਼੍ਰੀ ਅਕਾਲ ਬਈ ਗੋਲਿਆ।
ਹੋਰ ਠੀਕ ਹੋ?
ਵਧੀਆ ਜੀ, ਵਧੀਆ ਵਧੀਆ। ਗੋਲਿਆ ਹੈ ਗੋਲਿਆ, ਕਿਆ ਮੈਂ ਚਲੋ ਲੈ ਲਾ ਚਾਹ ਲੈ ਲਾ।
ਵਧੀਆ ਜੀ, ਹਾਂਜੀ ਹਾਂਜੀ।
ਉਹਦੇ ਵਿੱਚ ਨਾ ਇੱਕ ਬਾਈ ਸੀਗਾ, ਸਾਇੰਟਿਸਟ ਸੀ ਉਹ, ਦਾਰਾ ਢਿੱਲੋਂ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ।
ਉਹ ਸਿਡਨੀ ਦੇ ਵਿੱਚ ਰਹਿੰਦੇ ਸੀ। ਉਹਨਾਂ ਦਾ ਮੈਨੂੰ ਬਾਅਦ ਦੇ ਵਿੱਚ 3-4 ਦਿਨਾਂ ਬਾਅਦ ਫੋਨ ਆਉਂਦਾ ਹੈਗਾ। ਸਤਿ ਸ਼੍ਰੀ ਅਕਾਲ ਜੀ ਮਾਤਾ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ।
ਉਹ ਆਪਣਾ ਯਾਰ ਕੱਕੜ ਚਾਹ ਲਿਆ। ਕੁਦਰਤ ਦੇ ਖਿਲਾਫ ਨਹੀਂ ਕਰ ਰਿਹਾ। ਮੈਂ ਹੈਰਾਨ ਹੋ ਗਿਆ, ਮੈਂ ਫਿਰ ਗੁੱਸਾ ਜਿਹਾ ਵੀ ਕੀਤਾ, ਬਾਈ ਤੁਸੀਂ ਸਮਝੇ ਨਹੀਂ ਮੇਰੇ ਮਾਡਲ ਨੂੰ। ਕਹਿੰਦਾ ਮੈਂ ਸਮਝਦਾ, ਮੈਂ ਸਾਰਾ ਜਾਣਦਾ, ਮੈਨੂੰ ਪੁੱਛ ਤੇਰੇ ਖੇਤ 'ਚ ਕੀ ਕੀ ਪੁੱਛਣਾ। ਮੈਂ ਤੇਰੀਆਂ ਸਾਰੀਆਂ ਵੀਡੀਓ ਦੇਖੀਆਂ ਨੇ, ਤੂੰ ਬਹੁਤ ਮਿਹਨਤ ਨਾਲ ਲੱਗਿਆ ਹੋਇਆ, ਜਨੂੰਨ ਨਾਲ ਲੱਗਿਆ ਹੋਇਆ, ਮੇਰੇ 2 ਸਾਲਾਂ ਸਵਾਲਾਂ ਦੇ ਜਵਾਬ ਦੇ ਦੇ।
ਹੂੰ ਹੂੰ।
ਜੋ ਤੂੰ ਕਰ ਰਿਹਾ ਕਿੰਨਾ ਚਿਰ ਕਰ ਲੇਗਾ ਇਹ? ਤੇ ਦੂਸਰਾ ਸਵਾਲ ਹੈ ਜਿਹੜਾ ਹੈਗਾ ਕਿ ਤੂੰ ਅਗੇਂਸਟ ਇਕੋਲੋਜੀ ਨਹੀਂ ਕਰ ਰਿਹਾ, ਅਗੇਂਸਟ ਨੇਚਰ ਨਹੀਂ ਕਰ ਰਿਹਾ? ਮੈਂ ਆਖਿਆ ਜੀ ਵੀ ਕਿੰਨਾ ਚਿਰ ਕਰ ਲੂੰਗਾ, ਇਹਦਾ ਜਵਾਬ ਇਹ ਹੈ ਵੀ ਜਿੰਨਾ ਚਿਰ ਪਰਮਾਤਮਾ ਨੇ ਸਰੀਰ 'ਚ ਜਾਨ ਹੈ ਤੇ ਮੈਂ ਕਰੂੰਗਾ।
ਹਾਂਜੀ।
ਤੇ ਮੈਂ ਤਾਂ ਆਪਣੀ ਖੇਤੀ ਮੇਰੇ ਦਾਦੇ ਨਾਲ ਦੀ ਖੇਤੀ ਹੈ, ਜਿੰਨਾ ਚਿਰ ਮੇਰਾ ਪਿਓ ਦਾਦਾ ਖੇਤੀ ਕਰ ਗਿਆ ਓਨਾ ਚਿਰ ਮੈਂ ਕਰ ਲੂੰਗਾ। ਉਹ ਕਹਿੰਦੇ ਨਾ ਨਾ ਨਾ, ਇਸ ਗੱਲ ਤੇ ਮੈਨੂੰ ਸਖਤ ਇਤਰਾਜ਼ ਹੈ ਜਿਹੜਾ ਤੂੰ ਇਹ ਗੱਲ ਕਹਿਣਾ ਕਿ ਮੇਰੀ ਖੇਤੀ ਮੇਰੇ ਦਾਦੇ ਨਾਲ ਦੀ ਹੈ। ਤੇਰੀ ਖੇਤੀ ਤੇਰੇ ਬਾਪ ਨਾਲ ਦੀ ਹੋ ਸਕਦੀ ਹੈ, ਤੇਰੀ ਖੇਤੀ ਤੇਰੇ ਦਾਦੇ ਨਾਲ ਦੀ ਨਹੀਂ ਹੈ। ਮੈਂ ਕਿਹਾ ਜੀ ਨਾ ਨਾ, ਮੇਰੀ ਖੇਤੀ ਮੇਰੇ ਬਾਪ ਨਾਲ ਕਿਵੇਂ ਰਲਾਤੀ? ਮੇਰੇ ਬਾਪ ਨੇ ਯੂਰੀਆ DAP chemical ਖੇਤ 'ਚ ਪਾਏ ਨੇ, ਮੇਰੇ ਦਾਦੇ ਨੇ ਗੋਬਰ ਦੀ ਖਾਦ ਪਾਈ ਹੈ, ਵਿਚਾਰਾ ਕਹੀ ਨਾਲ ਟੱਕਰਾਂ ਮਾਰੀ ਗਿਆ, ਉਹੀ ਮੈਂ ਕਰਦਾ, ਮੈਂ ਕੋਈ ਯੂਰੀਆ DAP ਤੇ ਪਾਉਂਦਾ ਨਹੀਂ, ਤੇ ਮੇਰੀ ਖੇਤੀ ਮੇਰੇ ਬਾਪ ਨਾਲ ਕਿਵੇਂ ਰਲਾਤੀ ਤੁਸੀਂ?
ਹਾਂਜੀ। ਹਾਂਜੀ।
ਕਹਿੰਦੇ ਮੈਂ 100% ਇਸ ਗੱਲ ਤੇ ਜ਼ੋਰ ਦੇ ਕਹਿਣਾ ਤੇਰੀ ਖੇਤੀ ਤੇਰੇ ਬਾਪ ਨਾਲ ਦੀ ਹੈ।
ਮੈਂ ਹੁਣ ਬੰਦਾ ਸਾਇੰਟਿਸਟ ਹੈ, PAU ਦਾ ਪੜ੍ਹਿਆ ਹੋਇਆ ਹੈ, ਸਿਡਨੀ ਰਹਿੰਦਾ ਹੈ, ਤੇ ਉਹ ਬੰਦਾ ਜਿਹੜਾ ਕਹਿ ਰਿਹਾ ਕੋਈ ਦਮ ਹੈ ਉਹਦੀ ਗੱਲ ਦੇ ਵਿੱਚ।
ਹਾਂਜੀ।
ਮੈਂ ਸੁਣਿਆ, ਸਮਝਿਆ, 2 ਮਿੰਟ ਠਰਮੇ ਦੇ ਨਾਲ 2 ਸੈਕਿੰਡ ਸੋਚਿਆ। ਮੈਂ ਕਿਹਾ ਜੀ ਤੁਹਾਨੂੰ ਕੋਈ ਭੁਲੇਖੇ ਲੱਗ ਰਹੇ ਨੇ। ਕਹਿੰਦਾ ਨਹੀਂ, ਆਪਾਂ ਡਿਸਕਸ ਕਰਦੇ ਹਾਂ ਇਹਦੇ ਤੇ ਗੱਲ ਤੇ। ਮੈਂ ਕਿਹਾ ਹਾਂਜੀ। ਮੈਨੂੰ ਕਹਿੰਦੇ ਦੇਖ ਕਮਲਜੀਤ, ਗੱਲ ਇਹ ਹੈ ਵੀ ਤੇਰਾ ਦਾਦਾ ਖੇਤੀ ਕਰਦਾ ਸੀ, ਕਿਉਂ ਕਰਦਾ ਸੀ? ਮੈਂ ਕਿਹਾ ਜੀ ਲੋੜਾਂ ਲਈ। ਕਾਹਦੀਆਂ ਲੋੜਾਂ ਸੀ? ਰੋਟੀ ਦੀ ਲੋੜ ਸੀ, ਕੱਪੜਾ ਚਾਹੀਦਾ ਸੀ ਤੇ ਮਕਾਨ ਚਾਹੀਦਾ ਸੀ। ਬੇਸਿਕ ਸਰਵਾਈਵਲ ਵਾਸਤੇ ਜਿਹੜੀਆਂ ਤਿੰਨ ਚੀਜ਼ਾਂ ਸਾਡੀਆਂ ਮੁੱਢਲੀਆਂ ਸੀ, ਉਹਨੂੰ ਖੇਤੀ ਚੋਂ ਆਉਣੀਆਂ ਸੀ ਤਾਂ ਉਹ ਖੇਤੀ ਕਰਦਾ ਸੀ।
ਹਾਂਜੀ।
ਠੀਕ ਹੈ, ਖੇਤੀ ਰੋਟੀ ਕਿੱਥੋਂ ਆਉਂਦੀ ਸੀ ਤੇਰੇ ਦਾਦੇ ਨੂੰ? ਮੈਂ ਜੀ ਖੇਤ ਚੋਂ। ਕੱਪੜਾ ਕਿੱਥੋਂ ਆਇਆ? ਕਾਟਨ ਬੀਜ ਲੈਂਦਾ ਸੀ ਖੇਤ ਚੋਂ। ਮਕਾਨ ਕਿੱਥੋਂ ਬਣਾਇਆ? ਖੇਤੋਂ ਮਿੱਟੀ ਪੱਟ ਲਿਆ ਤੇ ਲਿਆ ਕੇ ਮਕਾਨ ਬਣਾ ਲਿਆ। ਰੋਟੀ, ਕੱਪੜਾ ਔਰ ਮਕਾਨ, ਬੇਸਿਕ ਸਰਵਾਈਵਲ ਤਿੰਨੇ ਉੱਥੋਂ ਪੂਰੇ ਹੋਏ ਖੇਤ ਚੋਂ।
ਹਾਂਜੀ।
ਯੈਸ। ਉਸ ਤੋਂ ਬਾਅਦ ਤਿੰਨਾਂ ਦੇ ਐਂਡ ਪ੍ਰੋਡਕਟ ਕਿੱਥੇ ਗਏ? ਤੇਰੇ ਦਾਦੇ ਨੇ ਜੋ ਖਾਧਾ, ਜੋ ਦਾਦੀ ਨੇ ਖਾਧਾ, ਤੇਰੇ ਮਾਂ ਪਿਓ ਨੇ ਖਾਧਾ, ਉਹ ਸਾਰਾ ਐਂਡ ਪ੍ਰੋਡਕਟ ਮਲ ਮੂਤਰ ਕਿੱਥੇ ਗਿਆ? ਮੈਂ ਕਿਹਾ ਜੀ ਉਸ ਸਮੇਂ ਤਾਂ ਰਿਵਾਜ ਸੀਗਾ ਕਿ ਉਹ ਵਾਪਸ ਖੇਤਾਂ 'ਚ ਹੀ ਜਾਂਦਾ ਸੀ, ਗਿਆ ਵਾਪਸ ਗਿਆ।
ਜ਼ਰੂਰੀ ਹੈ। ਹਾਂਜੀ। ਹਾਂਜੀ।
ਗਾਂ ਮੱਝ ਦਾ ਕਿੱਥੇ ਗਿਆ ਵਾਪਸ? ਐਕਸਕ੍ਰੀਟਾ ਉਹ ਵਾਪਸ ਗਿਆ। ਕੱਪੜਾ ਪਾਇਆ ਸੀ, ਖਰਾਬ ਹੋ ਗਿਆ, ਸੜ ਗਿਆ, ਸੁਆਹ ਬਣ ਗਈ, ਵਾਪਸ ਕਿੱਥੇ ਗਿਆ? ਖੇਤ 'ਚ।
ਖੇਤਾਂ 'ਚ।
ਮਕਾਨ ਡਿੱਗ ਪਿਆ, ਮਿੱਟੀ ਕਿੱਥੇ ਗਈ? ਖੇਤ 'ਚ। ਕੋਈ ਪ੍ਰੋਡਕਟ ਖੇਤ 'ਚ ਚੀਜ਼ਾਂ ਆਈਆਂ, ਉਹਦੀਆਂ ਵਸਤੂਆਂ ਬਣੀਆਂ, ਵਰਤੀਆਂ ਤੇ ਵਾਪਸ ਫਿਰ ਖੇਤ ਚਲੀਆਂ ਗਈਆਂ। ਠੀਕ ਹੈ, ਜੇ ਇਹਨੂੰ ਦੇਖੀਏ ਸਾਰੇ ਕਨਸੈਪਟ ਨੂੰ ਤੇ ਇਹ ਇੱਕ ਕਨਸੈਪਟ ਸੀਗਾ ਜਿਹੜਾ ਰੀਸਾਈਕਲਿੰਗ ਬੇਸਡ ਸੀ। ਸਾਈਕਲ ਹੀ ਸੀ ਇੱਕ, ਖੇਤ 'ਚੋਂ ਆਇਆ, ਐਂ ਘੁੰਮ ਰਿਹਾ, ਉੱਥੇ ਜਾ ਰਿਹਾ, ਹਨਾ।
ਹਾਂਜੀ, ਉੱਥੇ ਚਲੀ ਜਾ।
ਮੈਂ ਕਿਹਾ ਹਾਂਜੀ। ਤਾਂ ਤੇਰੇ ਦਾਦੇ ਦਾ ਲਾਈਫ ਸਟਾਈਲ ਸੀ ਜਿਹੜਾ, ਸਰਵਾਈਵਲ ਸੀ ਜਿਹੜਾ, ਉਹ ਸੀਗਾ ਰੀਸਾਈਕਲਿੰਗ ਮਾਡਲ। ਮੈਂ ਕਿਹਾ ਜੀ ਜੀ। ਹੁਣ ਆਉਂਦੇ ਤੇਰੇ ਬਾਪ ਤੇ। ਤੇਰੇ ਬਾਪ ਖੇਤੀ ਕਿਉਂ ਕਰਦਾ ਸੀ? ਮੈਂ ਜੀ ਲੋੜਾਂ ਲਈ। ਕਾਹਦੀਆਂ ਲੋੜਾਂ ਸੀ? ਰੋਟੀ, ਕੱਪੜਾ ਔਰ ਮਕਾਨ। ਰੋਟੀ ਕਿੱਥੋਂ ਆਈ ਤੇਰੇ ਬਾਪ ਨੂੰ?
ਹਾਂਜੀ।
ਮੈਂ ਜੀ ਖੇਤ ਚੋਂ। ਕਹਿੰਦੇ ਨਹੀਂ ਆਈ। ਮੰਨ ਲੈਣਾ ਮੈਂ ਤੇਰੇ ਕਹਿਣ ਤੇ ਆ ਗਈ, ਪਰ ਨਹੀਂ ਆਈ। ਤੇਰੇ ਬਾਪ ਨੇ ਹਲਦੀ ਬੀਜੀ ਸੀ? ਮੈਂ ਕਿਹਾ ਜੀ ਨਹੀਂ। ਕੀ ਲਾਉਂਦਾ ਸੀ? ਝੋਨਾ ਤੇ ਕਣਕ, ਦੋ ਹੀ ਚੀਜ਼ਾਂ ਲਾਈਆਂ।
ਹਾਂਜੀ।
ਤੇਰੇ ਬਾਪ ਨੇ ਝੋਨਾ ਤੇ ਕਣਕ ਲਾਇਆ, ਤੇਰੇ ਬਾਪ ਨੇ ਖੇਤੀ ਨਹੀਂ ਕੀਤੀ, ਫਸਲਾਂ ਨਹੀਂ ਬੀਜੀਆਂ ਹੋਰ। ਤਾਂ ਮੈਂ ਕਿਹਾ ਜੀ ਚਲੋ, ਕੱਪੜਾ ਕਿੱਥੋਂ ਆਇਆ? ਮੈਂ ਕਿਹਾ ਜੀ ਕੱਪੜਾ ਤਾਂ ਬਾਜ਼ਾਰ ਤੋਂ ਆਇਆ, ਅਸੀਂ ਪਲਾਸਟਿਕ ਪਾਉਂਦੇ ਹਾਂ ਸਾਰਾ, ਇਹ ਪਲਾਸਟਿਕ ਬਾਜ਼ਾਰ ਤੋਂ ਆਇਆ।
ਹੂੰ।
ਠੀਕ ਹੈ, ਮਕਾਨ ਮੈਂ ਜੀ ਜਿੱਦਣ ਮੇਰਾ ਬਾਪ ਝੋਨੇ ਦੀ ਟਰਾਲੀ ਲੈ ਕੇ ਗਿਆ ਸੀ, ਵਾਪਸੀ ਤੇ ਆਉਂਦਾ ਸਰੀਏ ਦਾ ਬੰਡਲ ਰੱਖ ਲਿਆ, ਦੋ ਗੱਟੇ ਸੀਮੈਂਟ ਦੇ ਰੱਖ ਲਿਆ। ਮਕਾਨ ਤਾਂ ਸ਼ਹਿਰੋਂ ਆਇਆ, ਬਾਜ਼ਾਰ ਚੋਂ ਆਇਆ।
ਹੂੰ।
ਠੀਕ ਹੈ, ਰੋਟੀ ਖੇਤ ਚੋਂ ਆਈ, ਤੇਰੇ ਕਹਿਣ ਤੇ ਮੰਨ ਲੈਣਾ, ਕੱਪੜਾ ਬਾਜ਼ਾਰ ਤੋਂ ਆਇਆ, ਮਕਾਨ ਬਾਜ਼ਾਰ ਤੋਂ ਆਇਆ, ਠੀਕ ਹੋ ਗਿਆ। ਮੈਂ ਕਿਹਾ ਹਾਂਜੀ। ਐਂਡ ਪ੍ਰੋਡਕਟ ਕਿੱਥੇ ਗਏ? ਰੋਟੀ ਕਿੱਥੇ ਗਈ ਅਖੀਰ ਤੇ? ਮੈਂ ਕਿਹਾ ਜੀ ਉਹ ਤਾਂ ਮੇਰੇ ਬਾਪ ਨੇ ਫਲੱਸ਼ ਪੱਟ ਕੇ ਨੱਪਤੀ।
ਹੂੰ।
ਹਾਂ, ਤੇ ਮਕਾਨ ਕਿੱਥੇ ਗਿਆ, ਕੱਪੜਾ ਕਿੱਥੇ ਗਿਆ? ਕੱਪੜਾ ਤਾਂ ਜੀ ਮੈਂ ਪਤਾ ਨਹੀਂ ਕਿੱਥੇ ਗਿਆ, ਪਲਾਸਟਿਕ ਸੀ ਪਰ ਖੇਤ ਤਾਂ ਨਹੀਂ ਗਿਆ।
ਹੂੰ।
ਮਕਾਨ ਕਿੱਥੇ ਗਿਆ? ਮਕਾਨ ਮੈਂ ਕਿਹਾ ਜੀ ਸਾਡੇ ਪਿੰਡ ਦੀਆਂ ਨਿਆਈਆਂ ਜਾਂ ਸੇਮ ਨਾਲੇ ਦੇ ਪੱਟ ਕੇ ਸਿੱਟ ਤਾ, ਲੈਂਟਰ ਲੈਂਡ ਫਿਲਸ ਦੇ ਵਿੱਚ ਪਿਆ, ਉਹ ਸਾਰਾ ਵਾਪਿਸ ਖੇਤ ਉਹ ਵੀ ਨਹੀਂ ਗਿਆ।
ਨੀਵੇਂ ਟਰੈਸ਼, ਹਾਂਜੀ, ਚਲਾ ਗਿਆ। ਹਾਂਜੀ।
ਠੀਕ ਹੈ, ਇਹ ਜਿਹੜਾ ਸਮਾਨ ਆਇਆ ਤੇਰਾ ਬਾਪ ਬਾਜ਼ਾਰ ਤੋਂ ਲੈ ਆਇਆ, ਕੱਪੜਾ ਬਾਜ਼ਾਰ ਤੋਂ ਲੈ ਆਇਆ, ਭੋਜਨ ਵੀ ਲੈ ਆਇਆ ਸੀ, ਮਕਾਨ ਬਾਜ਼ਾਰ ਤੋਂ ਲੈ ਆਇਆ, ਫ੍ਰੀ ਲੈ ਆਇਆ? ਮੈਂ ਕਿਹਾ ਜੀ ਨਹੀਂ, ਫ੍ਰੀ ਤਾਂ ਨਹੀਂ ਲਿਆਇਆ, ਤਾਂ ਪੈਸੇ 'ਚ ਲਿਆਇਆ। ਪੈਸਾ ਕਿੱਥੋਂ ਆਇਆ ਤੇਰੇ ਬਾਪ ਕੋਲੇ?
ਮੈਂ ਕਿਹਾ ਜੀ ਪੈਸਾ ਆਇਆ, ਮੇਰੇ ਬਾਪ ਨੇ ਝੋਨਾ ਵੇਚਿਆ ਤੇ ਕਣਕ ਵੇਚੀ। ਜਿਹੜਾ ਝੋਨਾ ਤੇ ਕਣਕ ਸੀ, ਕਾਹਦੇ ਨਾਲ ਪੈਦਾ ਹੋਇਆ? ਖੇਤ ਦੇ ਵਿੱਚੋਂ। ਮੈਂ ਕਿਹਾ ਜੀ ਕੁਛ ਤੱਤ ਖੇਤ ਦੀ ਮਿੱਟੀ ਚੋਂ ਲਏ ਹੋਣੇ ਆ ਤਾਂ ਫਿਰ ਝੋਨਾ ਬਣਿਆ, ਕਣਕ ਬਣੀ।
ਹਾਂਜੀ।
ਮੈਂ ਕਿਹਾ ਹਾਂਜੀ। ਚਲੋ ਕਹਿੰਦੇ ਦੂਸਰੇ ਤਰੀਕੇ ਨਾਲ ਸਵਾਲ ਕਰਦੇ ਹਾਂ, ਜੇ ਤੇਰੇ ਬਾਪ ਦੇ ਖੇਤ ਦੇ ਵਿੱਚ ਕੋਲਾ ਨਿਕਲਦਾ ਹੁੰਦਾ, ਫਿਰ ਤੇਰੇ ਬਾਪ ਦਾ ਲਾਈਫ ਸਟਾਈਲ ਕੀ ਹੋਣਾ ਸੀ? ਮੈਂ ਕਿਹਾ ਜੀ ਕੋਈ ਬਾਹਲਾ ਫਰਕ ਨਹੀਂ ਪੈਣਾ ਸੀ, ਆਈਂ ਹੋਣਾ ਸੀ। ਮੇਰੇ ਬਾਪ ਨੇ ਕੋਲਾ ਕੱਢਣਾ ਸੀ, ਸ਼ਹਿਰ ਵੇਚ ਦੇਣਾ ਸੀ, ਪੈਸੇ ਲੈਣੇ ਸੀ, ਰੋਟੀ ਕੱਪੜਾ ਔਰ ਮਕਾਨ ਲਿਆ।
ਸਮਾਨ ਲੈਣਾ, ਹਾਂਜੀ।
ਵਧੀਆ ਚੀਜ਼ ਆ।
ਥੱਲੇ ਕਰੌਂਦਾ ਲੱਗਿਆ ਹੋਇਆ ਜੀ।
ਠੀਕ ਆ।
ਹਾਂਜੀ।
ਅਰਜਨ ਤਾਂ ਇੰਨੀ ਵਧੀਆ ਚੀਜ਼ ਆ। ਆਪਣੇ ਪਿੰਡ ਨਾ ਉਹ ਮੋਗੇ ਵਾਲਿਆਂ ਦੇ ਖੇਤ ਲੱਗੇ ਹੋਏ ਆ। ਕਿਸੇ ਬਜ਼ੁਰਗ ਨੂੰ ਪੈ ਜਾਂਦੀਆਂ ਅਰਜਨ ਦਰਖਤ।
ਕਿਹੜੀ ਚੀਜ਼ ਜੀ? ਇਹ ਅੱਜ ਜਿਹਦੀ ਛਾਲ
ਹਾਂ
ਹਾਂਜੀ, ਲਾਸਟ।
ਪਾਉਂਦੇ ਆਪਾਂ ਕੋਲੇਸਟ੍ਰੋਲ ਵਗੈਰਾ ਲਈ ਚਾਹ ਚ ਪਾਉਂਦੇ।
ਹਾਂ ਹਾਂ, ਸ਼ੂਗਰ ਤੋਂ ਵੀ ਇਹ ਫਾਇਦੇਮੰਦ ਆ।
ਹਾਂਜੀ।
ਅੱਛਾ ਜੀ।
ਇਹ ਸਾਡੇ ਤੇ ਹੀ ਇਹੋ ਜਿਹਾ ਲੱਗਿਆ, ਸਾਡੇ ਤੇ ਗਰੋਥ ਬਹੁਤ ਹੀ ਜ਼ਿਆਦਾ ਕੀਤੀ ਜੀ ਉਹਨੇ।
ਇਹ ਸਾਰੇ ਅਰਜਨ ਦੇ ਨੇ?
ਹਾਂਜੀ, ਸਾਰੇ ਅਰਜਨ ਨੇ ਜੀ। ਤੁਹਾਨੂੰ ਲੱਗਦਾ ਤਾਂ ਮੁੱਢ ਜ਼ਿਆਦਾ ਮੋਟਾ ਹੈ ਨਾ, ਜਦੋਂ ਵੱਡਾ ਹੁੰਦਾ ਸੀ ਉੱਤੋਂ ਕੱਟ ਦਿੰਦੇ ਸੀ ਜੀ।
ਵਾਹ। ਓਕੇ।
ਜਦੋਂ ਫੇਰ ਫੁੱਟਦਾ ਸੀ, ਇਹ ਮੋਟਾ ਹੁੰਦਾ ਗਿਆ ਥੱਲੋਂ, ਫਿਰ ਐਂ ਕਰਕੇ ਇਹਦੇ ਨਾਲ ਮਤਲਬ ਵੀ ਪਕੜ ਬਣ ਗਈ ਜੀ ਵਧੀਆ।
ਛੋਟੀਆਂ ਟਾਹਣੀਆਂ, ਛਤਰੀ ਜੀ ਬਣ ਗਈ ਇਹਦੀ।
ਹਾਂਜੀ, ਪਕੜ ਵੀ ਵਧੀਆ ਬਣ ਗਈ ਜੀ ਸੋਇਲ ਨਾਲ। ਹਾਂਜੀ, ਇਹ ਡਾਕਟਰ ਪਹਿਲਾਂ ਨੇ ਜੀ। ਇਹ ਵੀ ਚਿੱਟੇ ਖਰਗੋਸ਼ ਨੇ ਜੀ।
ਓਕੇ। ਇਹ ਖਰਗੋਸ਼ ਰੱਖੇ ਹੋਏ ਆ।
ਖਰਗੋਸ਼ ਰੱਖੇ ਹੈ।
ਹਾਂਜੀ, ਆਹ ਕਬੂਤਰ ਨੇ ਜੀ, ਉੱਡਣ ਲੱਗ ਗਏ।
ਇਹ ਕਬੂਤਰ ਸਾਰੇ ਚਿੱਟੇ ਹੀ ਆ।
ਆਹ ਸਾਰੀਆਂ ਉੱਥੇ ਅੰਗੂਰਾਂ ਦੀਆਂ ਵੇਲਾਂ ਜੀ।
ਤੇ ਇੱਥੇ ਕੀ ਆ ਇਹ ਵੀ?
ਹਾਂਜੀ, ਇਹ ਖਾਲੀ ਨਹੀਂ, ਉਹ ਉਹਦੇ ਵਿੱਚ ਨੇ।
ਅੱਛਾ, ਚਿੜੀਆਂ।
ਇਹਨਾਂ ਅਸੀਂ ਕਹਿੰਦੇ ਜੀ ਬਜਰੀ ਐਂ ਕਰਕੇ, ਬਜਰੀ ਕਰ ਐਂ ਕਰਕੇ ਜੀ।
ਇਹਨਾਂ ਦੀਆਂ ਫਿਰ ਜਿਹੜਾ ਵੇਸਟ ਹੁੰਦਾ ਉਹ ਤੁਸੀਂ ਪਾ ਦਿੰਦੇ ਆ ਹਨਾ ਉਧਰ?
ਹਾਂਜੀ।
ਇਹ ਬਾਹਰ ਵੀ ਨਿਕਲ ਜਾਂਦੀਆਂ?
ਹਾਂਜੀ, ਨਿਕਲ ਜਾਂਦੀਆਂ, ਪਰ ਅਸੀਂ ਇਹਨਾਂ ਨੂੰ ਇਹਦੇ ਵਿੱਚ ਹੀ ਰੱਖਦੇ ਹਾਂ।
ਜੇ ਕਿਸੇ ਨੇ ਲੈਣੀਆਂ ਹੋਣ ਮਿਲ ਵੀ ਜਾਂਦੀਆਂ?
ਹਾਂਜੀ, ਇਹ ਮੇਲੇ ਤੋਂ ਮਿਲ ਜਾਂਦੀਆਂ ਜੀ, ਅਸੀਂ ਮੇਲੇ ਤੋਂ ਲਿਆਏ ਹਾਂ ਜੀ।
ਕੈਮਰੇ ਦੱਸੋ।
ਓਕੇ।
ਹਾਂਜੀ। ਇਹਨੂੰ ਮੈਂ ਕਹਿੰਦਾ ਨਹੀਂ ਜਹਾਜ਼ੀ ਚਿੜੀ ਆ, ਜਮਾਂ ਜਹਾਜ਼ ਵਰਗੀ ਆਵਾਜ਼ ਉੱਡਦੀ ਆ।
ਇਹਦੀ ਇਹਨਾਂ ਦੀ।
ਹਾਂਜੀ, ਇਹਨਾਂ ਦੀ ਜੀ।
ਆਪਣੇ ਯਾਰ ਭਾਵ ਦਲੀਪ ਨੂੰ ਲਿਆਉਣਾ ਚਾਹੀਦਾ।
ਆਹ ਤਾਂ ਸਹੀ, ਵਾਕਿਆ ਸਹੀ ਗੱਲ ਹੈ ਜੀ।
ਆਹ ਕਬੂਤਰ ਜਿਹੜੇ ਹੋਰ ਹਿਸਾਬ ਦੇ ਆ ਗਏ, ਜਿਹਦੇ ਵਿੱਚ ਫਲਾਵਰ ਜਿਹੇ ਵੀ ਹੁੰਦੇ ਆ।
ਓਕੇ, ਇਹ ਕਿਸੇ ਹੋਰ। ਠੀਕ ਆ। ਹਾਂ, ਇਹ ਫੇਸਬੁੱਕ ਤੇ ਦੇਣੀ ਹੁੰਦੀ ਆ।
ਹਾਂਜੀ। ਘੁੱਗੀ ਆ ਗਈ ਜੀ।
ਨਾ, ਇਹ ਨਿੱਕੀ ਆ ਯਾਰ, ਇਹ ਤਾਂ ਬੜੀ ਸੋਹਣੀ ਘੁੱਗੀ ਆ।
ਹਾਂਜੀ। ਹਾਂਜੀ।
ਇਹ ਫਿਰ ਬਾਹਰ ਨਹੀਂ ਕੱਢਦੇ ਹੈ ਬਿਲਕੁਲ ਵੀ?
ਇਹ ਕਿਸੇ ਹੋਰ ਕੰਟਰੀ ਦੀ ਆ ਹਨਾ?
ਨਹੀਂ ਜੀ, ਕੱਢ ਨਹੀਂ ਸਕਦੇ ਫਿਰ ਜਾਲੀ ਹਾਂਜੀ।
ਕਿਉਂਕਿ ਫਿਰ ਉੱਡ ਜਾਣਗੇ ਹਨਾ।
ਆਹ ਜੀ ਛੋਟੇ ਤੋਤੇ, ਬਲੂ ਕਲਰ ਚ ਵੀ ਹੈਗੇ ਜੀ ਇੱਕ। ਕਿੰਨਾ ਤੋਤਾ ਹੋਊਗਾ ਇਹਦੇ ਵਿੱਚ।
<laughs> ਕਿੰਨੇ ਕਿਊਟ। ਕਿਆ ਬਾਤ ਆ ਬਈ।
ਹਾਂਜੀ।
ਅੱਛਾ, ਇਹ ਵੀ ਫਿਰ ਤੁਸੀਂ ਪਲਾਂਟਸ ਨੂੰ ਪਾ ਦਿੰਦੇ ਆ, ਹਨਾ?
ਹਾਂਜੀ। ਹਾਂਜੀ, ਇਹ ਸਾਰਾ ਪਲਾਂਟ ਦਾ ਜੀ।
ਸਾਰੀ ਨੈਚੁਰਲ ਖਾਦ ਆ ਜੀ।
ਹੂੰ। ਤੇ ਫਿਰ ਇਹਨਾਂ ਨੂੰ ਨੀ ਸਨੇਕ ਵਗੈਰਾ ਪੈਂਦੇ ਯਾਰ?
ਹਾਂਜੀ।
ਸਨੇਕ ਵਗੈਰਾ ਇਹਨਾਂ ਨੂੰ ਨਹੀਂ ਖਾਂਦੇ ਸੱਪ?
ਤਾਈਓ ਆ ਵੇਖੋ ਜੀ, ਸੇਫਟੀ ਵਾਸਤੇ ਕਿੰਨਾ ਕੁਛ ਕੀਤਾ ਹੋਇਆ ਜੀ।
ਜਾਲੀ ਲੱਗੀ ਹੈ।
ਹਾਂਜੀ।
ਆ ਖੁੱਡਾਂ ਤਾਂ ਚੂਹਿਆਂ ਚਾਹਾਂ ਦੀਆਂ ਲੱਗਦੀਆਂ ਹਨਾ?
ਹੂੰ।
ਹਾਂਜੀ, ਚੂਹਿਆਂ ਦੀਆਂ ਖੁੱਡਾਂ ਜੀ ਇਹ। ਬਾਕੀ ਇੱਕ ਟਰਕੀ ਵੀ ਹੁੰਦਾ ਸੀ ਸਾਡੇ, ਉਹਨੂੰ ਸੱਪ ਨੇ ਮਾਰਤਾ, ਇਹਦੇ ਵਿੱਚ ਹੀ ਸੀਗਾ ਜੀ।
ਇਹ ਦੇਸੀ ਮੁਰਗੀ। ਓਕੇ।
ਬਾਕੀ ਹੁਣ ਬਹੁਤਾ ਅਟੈਕ ਕਰਦੇ ਨਹੀਂ ਗੇ ਸੱਪ।
ਆਹ ਵੈਸੇ ਡੱਕ ਹੋਰ ਕਲਰ ਦੀ ਆ ਨਾ, ਆਮ ਤੌਰ ਤੇ ਤਾਂ।
ਹਾਂਜੀ, ਇਹਦਾ ਮੈਨੂੰ ਨਸਲ ਨਹੀਂ ਪਤਾ, ਨਾਮ ਨਹੀਂ ਪਤਾ, ਇਹਦਾ ਨਾਮ ਇੰਨਾ ਜ਼ਿਆਦਾ ਟਫ ਆ।
ਇਹਦੇ ਐਗ ਵਗੈਰਾ ਫਿਰ ਖਾਣ ਲਈ ਆ ਜਾਂ ਆਹ ਕਾਹਦਾ ਪੌਦਾ?
ਇਹ ਕੜੀ ਪੱਤਾ ਜੀ।
ਕੜੀ ਪੱਤਾ, ਹਾਂ, ਇਹ ਵੀ ਸਾਡੇ ਵੀ ਹੈਗਾ। ਤੇ ਇਹ
ਇਹ ਸਾਰਾ ਕੜੀ ਪੱਤਾ ਜੀ। ਆਹ ਆ ਗਿਆ ਪਪੂਲਰ, ਪਪੂਲਰ ਹੈ ਸ਼ਾਇਦ ਇਹ।
ਹਾਂ
ਆਹ ਕਦਮ ਆ ਗਿਆ ਜੀ, ਉਹੀ ਜਿਹੜਾ ਆਪਾਂ ਪਿੱਛੇ ਵੇਖ ਕੇ ਆਏ ਹਾਂ।
ਹਾਂ, ਠੀਕ ਆ।
ਫਲ ਬਿਲਕੁਲ ਅਲੀਚੀ ਵਰਗੀ ਸ਼ੇਪ ਆ ਨਾ ਫਰੂਟ ਦੀ।
ਹਾਂਜੀ, ਇਹਨਾਂ ਨੂੰ ਈਤੇ ਕਹਿੰਦੇ ਆ ਜੀ। ਇਹ ਆਪਣੇ ਛੱਪੜਾਂ ਛੁੱਪੜਾਂ 'ਚ ਵੀ ਫਿਰਦੇ ਹੁੰਦੇ ਆ
ਬਿਲਕੁਲ ਹਾਂ।
ਹਾਂ ਹਾਂ।
ਤੇ ਇਹ ਆਂਡਾ ਵੀ ਆਂਡੇ ਭੁੱਖਦੇ।
ਯਾਰ ਕੜੀ ਪੱਤਾ ਵੀ ਸਵਾਦ ਬਹੁਤ ਆ।
ਇਹਨਾਂ ਦੇ ਐਗ ਵੇਚਦੇ ਹੋ ਤੁਸੀਂ?
ਹਾਂਜੀ।
ਠੀਕ। ਕਿੰਨੇ ਦਾ ਵਿਕ ਜਾਂਦਾ?
ਆਹ ਮੁਰਗੀਆਂ ਦੀ ਵੀ ਮੈਨੂੰ ਪਤਾ ਨਹੀਂ ਜੀ।
ਠੀਕ, ਆਮ ਨਾਲੋਂ ਮਹਿੰਗਾ ਹੋਊਗਾ ਨਾ?
ਹਾਂਜੀ, ਇਹ ਨਾ ਹੰਸ ਆ, ਮੇਲ ਹੈ ਇੱਧਰ ਵਾਲਾ।
ਹਾਂ, ਠੀਕ ਠੀਕ ਆ।
ਹੰਸ ਕਿਹੜਾ ਹੈ?
ਇਹ ਨਾ ਪਹਿਲਾਂ ਅਟੈਕ ਬਹੁਤ ਕਰਦਾ ਹੁੰਦਾ ਸੀਗਾ।
ਹਾਂ ਹਾਂ।
ਕਿਹੜਾ ਆਹ?
ਹਾਂਜੀ।
ਜਿਹੜਾ ਵੱਡੇ ਸਾਈਜ਼ ਦਾ ਇੱਧਰ ਵਾਲੀ ਸਾਈਡ ਵਾਲਾ।
ਅੱਛਾ, ਇਹ ਹੰਸ ਆ।
ਇਹ ਮੇਲ ਫੀਮੇਲ ਹੋਊ ਨਾ?
ਹਾਂਜੀ। ਜਿਹੜੀ ਫੀਮੇਲ ਆ, ਉਹ ਥੋੜੇ ਛੋਟੇ ਕੱਦ ਦੀ ਆ, ਮੂਹਰੇ ਮੇਲ ਚੱਲਿਆ ਜੀ।
ਛੋਟੀ ਹੈ, ਠੀਕ।
ਇਹ ਨਾ ਪਹਿਲਾਂ ਮਾਰਦਾ ਮੂਰਦਾ ਬਹੁਤ ਹੁੰਦਾ ਸੀ
ਠੀਕ ਆ।
ਉਹ ਤੁਹਾਡਾ
ਬੱਚਿਆਂ ਨੂੰ।
ਓਕੇ।
ਆਹ।
ਹਾਂ, ਜਿਹੜਾ ਉਹ ਉੱਪਰ ਹੀ ਗਿਆ ਜੀ।
ਅੱਛਾ।
ਨਹੀਂ, ਆਹ ਵਾਲਾ। ਇਹ ਨਾ ਮਾਰਦਾ ਬਹੁਤ ਹੁੰਦਾ ਸੀ ਪਹਿਲਾਂ, ਇਹ ਛੱਡਦਾ ਨਹੀਂ ਸੀ ਜੀ ਕਿਸੇ ਨੂੰ। ਫਿਰ ਨਾ ਬਿਮਾਰ ਬਾਹਲਾ ਹੋ ਗਿਆ
ਹੂੰ।
ਅੱਛਾ, ਫਿਰ ਹਟ ਗਿਆ?
ਤੇ ਅਸੀਂ ਬਹੁਤ ਸੇਵਾ ਕੀਤੀ ਜੀ ਇਹਦੀ।
ਫਿਰ ਹਟ ਗਿਆ ਹੈ।
ਹਾਂਜੀ, ਫਿਰ ਜਦੋਂ ਦਾ ਹੁਣ ਠੀਕ ਹੋਇਆ, ਉਸ ਤੋਂ ਬਾਅਦ ਇਹਨੇ ਕਿਸੇ ਨੂੰ ਕੁਝ ਨਹੀਂ ਕਿਹਾ ਜ਼ਿਆਦਾ।
ਇਹ ਵੀ ਆਪਣਾ ਹੀ ਆ ਫਾਰਮ ਆ ਜਿਹੜਾ ਬਾਹਰਲੀ ਸਾਈਡ ਆ?
ਨਹੀਂ ਜੀ, ਇਹ ਸਾਰੇ ਬਾਰਡਰ ਲਾਈਨ ਹੈ ਜੀ ਇੱਧਰਲੀ ਸਾਈਡ ਤੇ।
ਓਕੇ, ਠੀਕ।
ਆ ਜਾਓ ਜੀ।
ਆਹ ਚੀਜ਼ ਤਾਂ ਯਾਰ ਜ਼ਰੂਰ ਰੱਖਣ ਵਾਲੀ ਆ, ਇਹਨਾਂ ਦਾ ਜਿਹੜਾ ਤੱਤ
ਹੰਸ।
ਤੁਹਾਡੇ ਕੋਲ ਤਾਂ ਜਗ੍ਹਾ ਬਹੁਤ ਆ, ਤੁਸੀਂ ਰੱਖ ਸਕਦੇ ਆ।
ਲੈਂਦੇ ਆ ਜ਼ਮੀਨ ਨੂੰ, ਹਨਾ?
ਹੰਸ।
ਹਾਂ, ਆਹ ਸਾਰਾ ਹੀ ਕੁਝ ਵੀ ਇਹਨਾਂ ਦੀ ਜਿਹੜੀ ਵੇਸਟੇਜ ਆ।
ਹਾਂ, ਆ ਜਿਵੇਂ ਹੁਣ ਆ ਬਣਾਇਆ, ਦੇਖੋ ਕਿੰਨੀ
ਮਿਕਸ ਹੋਵੇ, ਹਾਂਜੀ।
ਹਾਂ, ਓਕੇ, ਉਹ ਜ਼ਰੂਰੀ ਆ, ਸਾਰਾ ਕੁਝ ਹੀ ਆ, ਹਨਾ?
ਸੋਹਣੀ ਚੀਜ਼ ਬਣਾਈ ਵੀ ਹੈ।
ਹਾਂਜੀ ਆ।
ਹਾਂ।
ਬਾਕੀ ਸਬਜ਼ੀ ਦੇ ਛਿੱਲੜ ਪਾ ਦਿੰਦੇ ਆ ਜੀ, ਗਲੀ ਵਾਲੀ ਪਾਲਕ ਜਾਂ ਸਬਜ਼ੀਆਂ ਲਿਆਉਂਦੇ ਜੀ, ਉਹ ਪਾ ਦਿੰਦੇ ਆ।
ਠੀਕ ਆ। ਹੂੰ ਹੂੰ।
ਬਾਕੀ ਘਾਹ ਤਾਂ ਪਾਉਂਦੇ ਰਹਿੰਦੇ ਜੀ। ਇਹ ਹਰੇਕ ਚੀਜ਼ ਖਾ ਲੈਂਦੇ ਜੀ ਇਹ।
ਠੀਕ ਆ। ਇਸ ਰਾਤ ਨੂੰ ਵੀ ਫਿਰ ਓਪਨ ਹੀ ਰਹਿੰਦੇ ਆ ਇਹ?
ਨਹੀਂ, ਰਾਤ ਨੂੰ ਇਹਨਾਂ ਦੇ ਆਹ ਵੇਖੋ, ਇੱਧਰਲੀ ਸਾਈਡ ਕਮਰੇ ਬਣੇ ਹੋਏ ਆ,
ਓਕੇ।
ਤੇ ਫਿਰ ਇਹਨਾਂ ਦੀ ਜਿਹੜੀ
ਪਰਸਨਲ ਰੂਮਸ ਕਹਿ ਦਿੰਦੇ। ਕਰਕੇ ਵੇਖੋ, ਬਿਲਕੁਲ ਇਲਾਇਚੀ ਦੀ ਟੇਸਟ ਹੈ ਜੀ ਇਹਦੇ 'ਚ।
ਹੂੰ।
ਹਾਂ, ਹਲਦੀ ਦਾ
ਨਹੀਂ ਜੀ, ਇਲਾਇਚੀ ਦਾ।
ਹਾਂ, ਠੀਕ।
ਆਹ ਵਾਲਾ
ਹਾਂਜੀ, ਤੁਸੀਂ ਕੋਈ ਸਾਫ ਜਿਹਾ ਪੱਤਾ ਜਿਵੇਂ ਇੱਥੋਂ ਤੋੜ ਲਓ।
ਬਿਲਕੁਲ।
ਇਹ ਇਲਾਇਚੀ ਪੱਤੇ ਤੇ ਇਲਾਇਚੀਆਂ ਲੱਗਦੀਆਂ, ਕੱਚੀਆਂ ਜਿਹੀਆਂ ਹੋ ਕੇ ਝੜ ਜਾਂਦੀਆਂ ਜੀ, ਕਿਉਂਕਿ ਸਿਰਫ ਇਲਾਇਚੀ ਪੱਤਾ ਹੈ ਜੀ।
ਹੂੰ। ਹਾਂ ਹਾਂ। ਓਕੇ।
ਹਾਂਜੀ, ਹੁਣ ਉੱਪਰ ਪਰਮਲ ਲੱਗੇ ਹੋਏ ਆ ਜੀ,
ਲੈ ਟੇਸਟ ਲੈ।
ਹੂੰ।
ਥੋੜੇ ਥੋੜੇ ਲੱਗੇ ਵੀ ਹੋਏ ਆ, ਜੇ ਤੁਹਾਨੂੰ ਨਜ਼ਰ ਆਉਣ।
ਹਾਂ, ਉਹ ਦਿਖ
ਹਾਂਜੀ।
ਕੀ ਬੋਲਦੇ ਇਹਨੂੰ?
ਉਹ ਦੇ ਕਾਫੀ ਲੱਗੇ।
ਪਰਵਰ?
ਹੂੰ।
ਪਰਮਲ।
ਪਰਮਲ ਚਿੱਬੜ।
ਪਰਮਲ, ਹਾਂਜੀ।
ਚਿੱਬੜ ਹੋਰ ਹੁੰਦੇ ਜੀ,
ਇਹ ਹੋਰ
ਅੱਛਾ।
ਇਹ
ਇਹ ਨਾ,
ਇਹ ਸਬਜ਼ੀ ਲਈ ਹੈ, ਇਹ
ਪਰਮਲ ਹੈ ਜੀ।
ਓਕੇ।
ਸਬਜ਼ੀ ਲਈ ਹੈ।
ਹਾਂ, ਸਬਜ਼ੀ ਲਈ ਆ।
ਹਾਂਜੀ, ਇਹਦੇ ਵੀ ਸਬਜ਼ੀ ਬਣਦੀ ਹੈ।
ਕਾਫੀ ਸਵਾਦ ਸਬਜ਼ੀ ਬਣ।
ਕਿਉਂਕਿ I think Bihar ਦਾ ਜ਼ਿਆਦਾ, ਬਿਹਾਰ ਚ ਹੁੰਦਾ ਜ਼ਿਆਦਾ।
ਹਾਂਜੀ।
ਤੂੰ ਫਿਰ ਠੀਕ ਆ ਹੁਣ ਇੱਥੇ ਰਹਿ ਕੇ?
ਆਹ ਇੱਥੇ ਵੀ ਲੱਗਿਆ।
ਅੱਛਾ, ਇਹ ਪਾਣੀ ਦੇਣ ਲਈ ਵੀ ਦੂਸਰਾ ਇਹਨਾਂ ਦਾ ਸਾਰਾ ਸਿਸਟਮ।
ਹਾਂਜੀ, ਇਹਦੇ ਵਿੱਚ ਵਾਟਰ ਵਾਲਾ ਲਾਇਆ ਹੋਇਆ ਪਾਈਪ ਹੋਈ ਸੀ।
ਡ੍ਰਿਪ ਸਿਸਟਮ।
ਹੂੰ। ਆਹ ਚਿੜੀਆਂ ਆਪਣੇ ਵੀ ਹੁਣ ਕਾਫੀ ਮਾਤਰਾ ਚ ਰਹਿਣ ਲੱਗ ਗਈਆਂ, ਨਿੱਕੀਆਂ ਨਿੱਕੀਆਂ ਜਿਹੀਆਂ।
ਇਹ ਪਤਾ ਨਹੀਂ ਕਿਉਂ। ਹਾਂਜੀ।
ਆਹ ਮੈਂ ਇੱਥੇ ਫੋਟੋ ਖਿੱਚੀ ਹੋਈ ਹੈ, ਮੈਂ ਤੁਹਾਨੂੰ ਪਾਈ ਆ ਜਦੋਂ ਅਸੀਂ ਆਏ ਸੀ।
ਓਕੇ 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 okay, ਦੇਖਿਆ ਹੋਇਆ ਸੀ।
ਹੂੰ। ਨਲਕਾ ਯਾਰ ਪਾਣੀ ਦਿੰਦਾ।
ਹਾਂਜੀ, ਇਹ ਮਿੱਠਾ ਬਹੁਤ ਭਾਜੀ ਪਾਣੀ।
ਹੂੰ ਹੂੰ।
ਜਿਵੇਂ ਆਰਓ ਦਾ ਪੀ ਲਿਆ, ਉਵੇਂ ਹੀ ਇਹ ਪੀ ਲਿਆ ਜੀ, ਜਮਾਂ ਸੇਮ ਟੇਸਟ ਹੈ।
ਰਵੀ ਕਿੰਨੇ ਦਾ ਦੇਖਿਆ ਹਨਾ।
ਕਿੰਨਾ ਡੂੰਘਾ ਇਹ?
ਹਾਂਜੀ।
ਕਿੰਨਾ ਡੂੰਘਾ ਇਹ?
ਇਹ ਇੰਨਾ ਨਹੀਂ ਪਤਾ ਜੀ ਮੈਨੂੰ,
ਲਿਆ ਮੈਂ ਗੇੜਦਾ ਜੀ।
ਅੱਛਾ।
ਇਹ ਅੰਕਲ ਨੂੰ ਪਤਾ ਹੈ।
ਬਹੁਤ ਪਹਿਲਾਂ ਹੁੰਦੇ ਸੀ ਇਹ।
ਆਹ ਟਰੈਕਟਰ ਬਹੁਤ ਪੁਰਾਣਾ ਜੀ।
ਠੀਕ ਆ।
ਬਾਕੀ ਬਹੁਤ ਫਰਕ ਆ ਟੇਸਟ ਦਾ ਨਾ। ਰਮਨ ਪੀਣਾ
ਹਾਂ, ਫਰਕ ਆ।
ਹਾਂਜੀ ਹਾਂਜੀ।
ਅੱਜ ਤੇਰਾ ਸ਼ਾਮ ਨੂੰ ਦੇਖ ਲਈ, ਸ਼ੂਗਰ ਲੈਵਲ ਨਾਰਮਲ ਤੋਂ ਵੀ ਲੋ ਹੋਣਾ।
ਹਜੇ ਤੱਕ ਮੈਨੂੰ ਸਾਈਨ ਨਹੀਂ ਆਇਆ।
ਮੈਨੂੰ ਨਾ ਥੋੜਾ
ਤੇਰੇ ਲਾਇਆ ਹੋਇਆ ਉਹ ਸ਼ੋਲਡਰ ਤੇ?
ਹੂੰ ਹੂੰ।
ਆ ਲਾਈਨ ਚ ਆਪਾਂ ਨੂੰ ਲੱਗਦਾ ਥੋੜਾ ਫਰਕ ਤਾਂ।
ਬਹੁਤ ਫਰਕ ਹੋਏਗਾ ਜੀ, ਥੋੜਾ ਨਹੀਂ, ਬਹੁਤ
ਹਾਂ ਹਾਂ ਹਾਂ।
ਹਾਂਜੀ।
ਇਹ
ਜ਼ਿਆਦਾ ਫਰਕ ਹੋਇਆ।
ਲੈ 7:30 ਆ।
ਸਰੋਂ ਬੀਜੀ ਹੋਈ।
ਹਾਂਜੀ।
7.5। ਹਾਂ ਨਹੀਂ।
ਬਸ ਔਲਿਆਂ ਦੇ ਦਰਖਤ ਬਹੁਤ ਆ ਯਾਰ, ਇੰਨੇ ਔਲੇ ਕੀ ਕਰਨਗੇ ਇਹ ਬਾਈ ਨੇ।
ਤੇ ਮੈਸੀ ਕਿੰਨਾ ਪੁਰਾਣਾ ਹੈ?
ਇਹ ਮੈਸੀ ਮੇਰੇ ਹਿਸਾਬ ਨਾਲ 1900 ਮਾਡਲ ਹੈ ਜੀ, ਉਦੋਂ ਵੀ ਪੁਰਾਣਾ ਹੋ ਸਕਦਾ। ਇਹ ਕਬਾੜ ਚੋਂ ਲਿਆਏ ਸੀ ਜੀ ਅੰਕਲ।
ਅੱਛਾ,
ਉਹ ਮੇਰੇ ਹਿਸਾਬ ਨਾਲ, ਇਹ ਮੇਰੇ ਹਿਸਾਬ ਨਾਲ ਨਾ 10-15 ਹਜ਼ਾਰ 'ਚ ਮਿਲ ਗਿਆ ਸੀ ਜੀ।
ਓਕੇ।
ਇਹਨੂੰ ਪੇਂਟ ਕਰਾ ਕੇ, ਥੋੜ੍ਹਾ ਮੋਡੀਫਾਈ ਕਰਾ ਕੇ, ਇੰਜਨ ਥੋੜ੍ਹਾ ਖਰਾਬ ਸੀ, ਇੰਜਨ ਨਵਾਂ ਪਵਾ ਕੇ ਇਹ ਵਧੀਆ ਚੱਲ ਪਿਆ ਜੀ। ਹੁਣ ਇਹ ਜਿਵੇਂ ਕਰੇਟ ਲਿਆਉਣੇ, ਸਮਾਨ ਲਿਆਉਣਾ ਘਰੋਂ, ਦਾਲਾਂ
ਜਾਮਨ।
ਹਾਂ ਹਾਂ,
ਵਗੈਰਾ, ਮਿਰਚਾਂ ਜਿਹੜੀਆਂ ਇੱਥੇ ਸ਼ੌਪ 'ਤੇ ਰੱਖਣੀਆਂ, ਉਹ ਇਹਦੇ 'ਤੇ ਹੀ ਆਉਂਦੀ ਹੈ ਜੀ।
ਉਹ ਇਹਦੇ ਨਾਲ ਲੈ ਆਉਂਦੇ।
ਠੀਕ।
ਹਾਂਜੀ, ਬਾਕੀ ਜਿਵੇਂ ਕਲਟੀਵੇਟਰ ਵਗੈਰਾ ਇਹਦੇ ਵਿੱਚ ਹੀ ਪਾ ਲੈਂਦੇ ਆ ਜੀ।
ਆਹ ਕਾਹਦਾ ਦਰਖਤ?
ਇਹ ਹੈਗਾ ਜੀ ਕਦਮ।
ਕਦਮ।
ਹਾਂਜੀ।
ਇਹ ਫਰੂਟ ਆ?
ਹਾਂਜੀ, ਇਹ ਇੱਕ ਫਰੂਟ ਹੈ ਜੀ, ਇਹ ਜਦੋਂ ਯੈਲੋਇਸ਼ ਜਿਹਾ ਹੋ ਜਾਂਦਾ ਉਦੋਂ ਆਪਾਂ ਇਹਨੂੰ ਖਾ ਸਕਦੇ ਹਾਂ।
ਹਾਂ। ਅੱਛਾ, ਕਦਮ।
ਇਹ ਥੋੜ੍ਹਾ ਜਿਹਾ ਖੱਟ ਮਿੱਠਾ ਹੁੰਦਾ।
ਓਕੇ।
ਕਈ ਵਿੱਚ ਯੈਲੋ ਲੱਗੇ ਹੋਏ ਆ ਜੀ।
ਹਾਂ, ਠੀਕ ਆ।
ਇਹ ਸਾਰੇ ਇੱਥੇ ਹੀ ਜਾਮਣ ਹੈ ਜੀ।
ਤੇ ਆਹ ਸੁਹੰਜਣਾ ਹਨਾ?
ਹਾਂਜੀ, ਇਹ ਸਾਰੇ ਸੋਹਣੇ ਨੇ ਜੀ, ਮੋਰਿੰਗਾ ਵੀ ਕਹਿ ਦਿੰਦੇ ਆ ਜੀ।
ਹਾਂ, ਮਰਿੰਗਾ ਵੀ।
ਤੇ ਇੱਥੇ ਆ ਸ਼ਹਿਦ ਬਣਦਾ ਫਿਰ ਬਾਕਸਿਸ ਦੇ ਵਿੱਚ,
ਹਾਂਜੀ, ਸ਼ਾਇਦ ਆਪਣੀ ਸ਼ਾਪ ਤੇ ਵੀ ਪਿਆ ਜੀ।
ਤੇ ਉੱਥੋਂ ਅਸੀਂ ਬਾਏ ਕਰ ਸਕਦੇ ਹਾਂ।
ਹਾਂਜੀ।
ਤੇ ਹੋਰ ਕਿਹੜੀ ਕਿਹੜੀ ਚੀਜ਼ ਬਾਏ ਕਰ ਸਕਦੇ ਹਾਂ?
ਤੁਸੀਂ ਵੇਖ ਲਓ ਜੀ, ਬਹੁਤ ਸਮਾਨ ਹੈ ਜੀ।
ਮੈਂ ਲੈ ਕੇ ਗਿਆ ਸੀ ਅੱਗੇ, ਕਾਫੀ ਕੁਝ ਲੈ ਕੇ ਗਿਆ ਸੀ, ਗੁੜ ਵਗੈਰਾ ਵੀ ਅਸੀਂ
ਅੱਛਾ ਜੀ,
ਬਸ ਥੋੜ੍ਹਾ ਜਿਹਾ ਨਾ ਜੀ, ਪਲੀਜ਼ ਇਹਦੇ ਤੋਂ ਦੂਰ ਰਹੋ ਜੀ, ਸੱਪ ਹੈ ਜੀ, ਥੋੜ੍ਹੇ ਜਿਹੇ ਜ਼ਹਿਰੀਲੇ ਸੱਪ ਹੈ ਜੀ ਇਹਦੇ 'ਚ।
ਲੈ ਕੇ ਆਏ।
ਕਾਹਦੇ ਵਿੱਚ? ਪਾਣੀ 'ਚ?
ਇਹਦੇ ਵਿੱਚ ਜੀ, ਹਾਂਜੀ, ਖਾਲੇ ਵਿੱਚ ਬਹੁਤ ਜ਼ਿਆਦਾ ਜ਼ਹਿਰੀਲੇ ਸੱਪ ਰਹਿੰਦੇ ਆ ਜੀ।
ਹਾਂ,
ਹਾਂ।
ਪਰ ਵੇਖ ਤਾਂ ਸਕਦੇ ਹਾਂ ਜੇ ਲੱਭ ਗਿਆ, ਐ ਦੂਰ ਖੜ ਕੇ ਤਾਂ ਦੇਖ ਸਕਦੇ ਹਾਂ।
ਅਟੈਕ ਨਹੀਂ ਕਰਦੇ ਜੀ ਬਿਲਕੁਲ ਵੀ ਨਾ ਜੀ।
ਨਹੀਂ ਕਰਦੇ ਨਾ? ਹਾਂ, ਫਿਰ ਦੇਖਾਂਗੇ ਵੀ ਜੇ। ਤੇ ਫਿਰ ਕਿਸੇ ਨੂੰ ਕਦੇ ਪ੍ਰੋਬਲਮ ਨਹੀਂ ਆਈ ਇਹਨਾਂ ਤੋਂ?
ਨਹੀਂ, ਇਹ ਸਾਡੇ ਕੋਲ ਦੀ ਲੰਘ ਜਾਂਦੇ, ਸਾਨੂੰ ਕੁਝ ਨਹੀਂ ਕਹਿੰਦੇ।
ਫਿਰ ਤਾਂ ਠੀਕ ਹੈ।
ਅੱਛਾ, ਹੁਣ ਤਾਂ ਸਰਦੀ ਹੈ ਯਾਰ, ਹੁਣ ਤਾਂ ਸੱਪ ਨਹੀਂ ਹੋਣਾ। ਉਹ ਦੇਖੋ ਦੇਖੋ।
ਮੈਂ ਕੱਲ, ਹਾਂਜੀ, ਦਿਖ ਗਿਆ ਜੀ, ਆਹ ਵੇਖੋ ਜੀ।
ਕਿੱਥੇ ਆ?
ਹਾਂ ਹਾਂ।
ਵਾਓ, ਇੱਥੇ ਬਹੁਤ ਜ਼ਹਿਰੀਲੇ ਆ ਹੈਂ।
ਹਾਂਜੀ, ਜ਼ਹਿਰੀਲੇ ਸੱਪ ਨੇ ਜੀ।
ਕਮਾਲ ਆ ਯਾਰ।
ਐਂ ਹੀ ਫਿਰਦੇ ਰਹਿੰਦੇ ਜੀ।
ਤੇ ਉੱਥੇ ਨਹੀਂ ਆਉਂਦੇ ਜਿੱਥੇ ਬੈਠੇ ਸੀ ਆਪਾਂ ਉਸ ਏਰੀਏ 'ਚ?
ਆ ਜਾਂਦੇ ਜੀ, ਕੁਝ ਕਹਿੰਦੇ ਨਹੀਂ।
ਇਹ ਕੀ ਆ ਯਾਰ?
ਹਾਂਜੀ, ਇਹ ਅੰਜੀਰ ਹੈ ਜੀ।
ਉਹ ਕਾਹਦੇ ਤੇ?
ਫਿਗ, ਹਾਂਜੀ।
ਅੰਜੀਰ ਖਰਾਬ ਜਿਹੀ ਹੋ ਜਾਂਦੀ, ਪਾਟ ਜੇ ਜਾਂਦੀ ਹੈ, ਸਾਡੇ ਬਹੁਤ ਲੱਗੀ ਹੋਈ ਆ।
ਹਾਂਜੀ, ਸਾਡੇ ਵੀ ਲੱਗੀ ਹੈ, ਪਾਟ ਜਾਂਦੀ ਆ।
ਬਈ ਆਪਣੀ ਤਾਂ ਵਧੀਆ ਬਣਦੀ ਆ, ਮੈਂ ਤੁਹਾਨੂੰ ਖਵਾਉਂਗਾ ਕਿਸੇ ਦਿਨ।
ਉਦੋਂ ਪਹਿਲਾਂ ਤੁਸੀਂ ਤੋੜ ਲਿਆ ਕਰੋ।
ਮੈਂ ਇੱਕ ਦਿਨ ਕਲੈਕਟ ਕੀਤੀ, ਦੋ ਤਾਂ ਮੈਂ ਰੋਜ਼ ਹੀ ਖਾ ਜਾਂਦਾ ਹਨਾ, ਫਿਰ ਇੱਕ ਦਿਨ ਮੈਂ ਕਾਫੀ ਕਲੈਕਟ ਕੀਤੀਆਂ ਹੋਈਆਂ ਸੀ ਤੇ ਉਹ ਵਧੀਆ ਬਣੀ ਪਈ।
ਓਕੇ।
ਮੇਰੇ ਫਰੈਂਡ ਆਏ, ਮੈਂ ਉਹਨਾਂ ਨੂੰ ਟੇਸਟ ਲਈ ਦਿਖਾਈਆਂ, ਮੈਂ ਕਿਹਾ ਟੇਸਟ ਕਰਕੇ ਦੇਖੋ, ਉਹ ਸਾਰੇ ਹੀ ਖਾ ਗਏ, ਫਿਰ ਮੇਰੇ ਕੋਲ ਸਟਾਕ ਰਿਹਾ ਨਹੀਂ ਉਹਦਾ।
ਠੀਕ ਆ ਜੀ। ਉਹ ਲਾਲ ਜੀ ਹੋ ਕੇ ਨਾ ਫਾਟ ਜਾਂਦੀ। ਹੂੰ ਹੂੰ।
ਆ ਪਿੱਛੇ ਸਾਰਾ ਉੱਧਰਲੀ ਸਾਈਡ ਜੰਗਲ ਹੈ ਜੀ,
ਓਕੇ।
ਜਿਹਦੇ ਵਿੱਚ ਅਸੀਂ ਕੁਛ ਇਹੋ ਜਿਹਾ ਕੀਤਾ ਨਹੀਂ, ਸਾਰਾ ਕੁਦਰਤੀ ਮਾਹੌਲ ਹੈ ਜੀ ਉੱਥੇ।
ਠੀਕ ਆ, ਉਹ ਪਰੇ।
ਹਾਂਜੀ। ਆ ਜਿਹੜਾ ਤੁਸੀਂ ਸੱਪ ਵੇਖਿਆ ਤਾਂ ਬਹੁਤ ਹੀ ਜ਼ਿਆਦਾ ਛੋਟਾ ਸੱਪ ਹੈ ਜੀ।
ਹਾਂ, ਇਹ ਤਾਂ ਛੋਟਾ।
ਐਡੀ ਮੋਟੀ ਸਿਰੀ ਇੱਕ ਸੱਪ ਨਾ ਉੱਧਰ ਖਾਲੇ 'ਚ ਰਹਿੰਦਾ।
ਓਕੇ।
ਉਹ ਥੋੜਾ ਜਿਹਾ ਗੁੱਸਾ ਗੁਸੈਲ ਹੈਗਾ, ਉਹ ਪੈ ਜਾਂਦਾ ਕਈ ਵਾਰੀ, ਪਰ ਉਹ ਰਹਿੰਦਾ ਪਾਣੀ ਵਿੱਚ ਹੀ।
ਹਾਂ, ਠੀਕ ਆ। ਓਕੇ। ਬਾਹਰ ਵੀ ਨਿਕਲੇ ਆਉਂਦੀ ਆ।
ਪਾਣੀ 'ਚ ਬਾਹਰ ਤਾਂ ਨਹੀਂ ਨਿਕਲਦੀ ਜੀ, ਕੁਛ ਸੱਪ ਇਹੋ ਜਿਹੇ ਹੈਗੇ ਆ।
ਠੀਕ ਠੀਕ।
ਜਿਵੇਂ ਕੋਬਰਾ ਹੋ ਗਿਆ, ਕੋਬਰੇ ਦੇ ਇੱਥੇ ਮੈਂ ਵੇਖੀ ਸੀ ਪਰਸੋਂ ਚੌਥੇ, ਉਹ ਹੁੰਦੀ ਜਿਹੜੀ ਕੀ ਕਹਿੰਦੇ ਆਪਾਂ ਉਤਲੀ ਛੱਲ ਜੀ ਹੁੰਦੀ ਆ,
ਹਾਂ।
ਸਕਿਨ। ਹੂੰ ਹੂੰ।
ਸਕਿਨ ਕਹਿ ਦਿੰਦੇ ਆ ਜਾਂ ਸਾਡੇ ਖੂਹ ਕੀ ਕਹਿੰਦੇ ਆ, ਮੈਂ ਨਾਮ ਭੁੱਲ ਗਿਆ ਜੀ।
ਹੂੰ।
ਤੇ ਕੋਬਰੇ ਦੀ ਵੇਖੀ ਸੀਗੀ, ਉਹ ਘੱਟੋ ਘੱਟ 3-4 ਫੁੱਟ ਲੰਮਾ ਸੀਗਾ ਜੀ।